ਵੀਰ ਬਾਲ ਦਿਵਸ ਦੇ ਉੱਪਰ ਪੰਜਾਬ ਦੇ ਇੱਕ ਨਿੱਕੇ ਜਿਹੇ ਬੱਚੇ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ। ਨਾਂ ਸੀ ਸ਼ਰਵਣ ਸਿੰਘ। ਸ਼ਰਵਣ ਸਿੰਘ ਦੀ ਕੰਟਰੀਬਿਊਸ਼ਨ ਕੀ ਸੀ ਕਿ ਆਪਰੇਸ਼ਨ ਸੰਦੂਰ ਦੇ ਦੌਰਾਨ ਸ਼ਰਵਣ ਸਿੰਘ ਵੱਲੋਂ ਫਰੰਟ ਦੇ ਉੱਪਰ ਲੜ ਰਹੇ ਫੌਜੀਆਂ ਲਈ ਰਾਸ਼ਨ ਪਾਣੀ ਪਹੁੰਚਦਾ ਕੀਤਾ ਗਿਆ ਸੀ ਬਿਨਾਂ ਕਿਸੇ ਡਰ ਦੇ, ਕਦੇ ਲੱਸੀ, ਕਦੇ ਦੁੱਧ, ਕਦੇ ਚਾਹ, ਕਦੇ ਰੋਟੀ। ਸ਼ਰਵਣ ਸਿੰਘ ਨੂੰ ਇਸ ਦੇ ਬਦਲੇ ਰਾਸ਼ਟਰਪਤੀ ਐਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸ਼ਰਵਣ ਸਿੰਘ ਤੇ ਉਸਦਾ ਪਰਿਵਾਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਤੁਸੀਂ ਸ਼ਰਵਣ ਸਿੰਘ ਦੇ ਨਾਲ ਆਏ ਹੋ, ਕਿਵੇਂ ਸ਼ਰਵਣ ਸਿੰਘ ਦੀ ਜਿਹੜੀ ਸਾਰੀ ਕੰਟਰੀਬਿਊਸ਼ਨ ਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਕਹਿੰਦੇ ਨਾ ਪੰਜਾਬ 'ਚ ਜੰਮਿਆਂ ਨੂੰ ਨਿੱਤ ਮਹਿਮਾ। ਇਹ ਇੱਕ ਤਾਂ ਸਾਰਾ ਪੰਜਾਬ ਮਾਣ ਕਰ ਰਿਹਾ, ਇੱਕ ਤਾਂ ਸ਼ਹੀਦੀ ਦਿਹਾੜੇ ਚੱਲਦੇ ਪਏ ਸੀ ਤੇ ਇਹਨਾਂ ਦੀ ਉਮਰ ਦੇ ਹੀ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸੀ ਤੇ ਸਾਰਿਆਂ ਨੂੰ ਇੱਦਾਂ ਹੀ ਮਹਿਸੂਸ ਹੁੰਦਾ ਵੀ ਜਿੱਦਾਂ ਸਿੱਖ ਕੌਮ ਆ ਜਿਹੜੀ ਹਮੇਸ਼ਾ ਆਪਣੇ ਦੇਸ਼ ਲਈ, ਆਪਦੀ ਕੌਮ ਲਈ ਅੱਗੇ ਆਉਂਦੀ ਹੈ। ਤੇ ਇਹ ਬੱਚੇ ਨੇ ਜਦੋਂ ਵੱਡੇ ਵੱਡੇ ਲੋਕ ਆਪਣਾ ਸਮਾਨ ਚੱਕ ਕੇ ਫਿਰੋਜ਼ਪੁਰ ਤੋਂ ਪਾਸੇ ਜਾਣ ਲੱਗੇ ਸੀ, ਸਾਹਮਣੇ ਡਰੋਨ ਆਉਂਦੇ ਸੀ ਤੇ ਇਹ ਬੱਚਾ ਉਦੋਂ ਸੇਵਾ ਕਰਦਾ ਰਿਹਾ ਫੌਜ ਦੀ, ਚਾਹ ਪਾਣੀ ਪਿਆਉਂਦਾ ਰਿਹਾ।
ਸ਼ਰਵਣ, ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ, ਬਹੁਤ ਬਹੁਤ ਮੁਬਾਰਕਾਂ ਪਹਿਲਾਂ।
ਹਾਂਜੀ।
ਤੇ ਸ਼ਰਵਣ, ਜਦੋਂ ਉਧਰੋਂ ਲੜਾਈ ਲੱਗੀ ਸੀ ਆਪਰੇਸ਼ਨ ਸੰਦੂਰ ਦੌਰਾਨ, ਤੁਸੀਂ ਚਾਹ ਪਾਣੀ ਫੌਜੀਆਂ ਲਈ ਲੈ ਕੇ ਜਾਂਦੇ ਰਹੇ, ਕਦੇ ਮਨ ਦੇ ਵਿੱਚ ਡਰ ਨਹੀਂ ਆਇਆ ਸੀ ਕਿ ਯਾਰ ਮੈਂ ਚਾਹ ਪਾਣੀ ਲੈ ਕੇ ਜਾਂਦਾ, ਕਿਤੇ ਉਧਰੋਂ ਕੋਈ ਜਿਵੇਂ ਡਰੋਨ ਹਮਲੇ ਹੋ ਰਹੇ ਸੀਗੇ?
ਨਹੀਂ, ਡਰ ਨਹੀਂ ਲੱਗਦਾ ਸੀ।
ਅੱਛਾ, ਡਰ ਕਿਉਂ ਨਹੀਂ ਲੱਗਿਆ?
ਐਸੀ।
ਅੱਛਾ।
ਹਾਂਜੀ।
ਤੇ ਕਈ ਵਾਰ ਘਰ ਦੇ ਮੰਮੀ ਡੈਡੀ ਨੇ ਨਹੀਂ ਆਖਿਆ ਕਿ ਬੇਟੇ ਇੰਨਾ ਕੁਝ ਹੋ ਰਿਹਾ ਹੈਗਾ, ਤੁਸੀਂ ਨਾ ਜਾਓ ਉੱਥੇ?
नहीं, कभी भी नहीं कहा।
ਅੱਛਾ, ਕਦੇ ਵੀ ਨਹੀਂ ਆਖਿਆ?
नहीं।
ਕਿਹੜੀ ਕਲਾਸ 'ਚ ਪੜ੍ਹਦੇ ਹੋ?
फोर्थ।
ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
CTR school Mamdot.
Mamdot.
ਹਾਂਜੀ।
ਅੱਛਾ, ਤੇ ਜਿਹੜੇ ਉਹ ਜਿੱਥੇ ਫੌਜੀ ਰਹਿ ਰਹੇ ਸੀ, ਉਹ ਘਰ ਤੋਂ ਕਿੰਨੀ ਦੂਰ ਸੀ ਜਿਹੜਾ ਮੋਰਚਾ ਸੀ?
2 ਕਿਲੋਮੀਟਰ।
ਅੱਛਾ, ਫਿਰ 2 ਕਿਲੋਮੀਟਰ ਦਾ ਜਿਹੜਾ ਤੁਸੀਂ ਉਹ ਸੀਗਾ, ਸਾਈਕਲ ਤੇ ਜਾਂਦੇ ਸੀ ਕਿ ਤੁਰ ਕੇ ਜਾਂਦੇ ਸੀ?
ਤੁਰ ਕੇ।
ਅੱਛਾ, ਤੁਸੀਂ ਤੁਰ ਕੇ 2 ਕਿਲੋਮੀਟਰ ਚਲੇ ਜਾਂਦੇ ਸੀ?
ਹਾਂਜੀ।
ਅੱਛਾ, ਕਿਤੇ ਮਨ 'ਚ ਡਰ ਨਹੀਂ ਆਉਂਦਾ ਸੀ ਵੀ ਡਰੋਨ ਉੱਡਦੇ ਫਿਰਦੇ ਨੇ, ਕਿਤੇ ਕੋਈ ਬੰਬ ਡਿੱਗ ਸਕਦਾ ਜਾਂ ਕੋਈ ਘਟਨਾ ਵਾਪਰ ਸਕਦੀ ਆ?
नहीं कहा।
ਅੱਛਾ, ਕਿਤੇ ਵੀ ਡਰ ਨਹੀਂ ਆਇਆ?
ਨਹੀਂ, ऐसे ही।
ਕਿਉਂ ਨਹੀਂ ਆਇਆ? ਅੱਛਾ, ਆਪਾਂ ਪੰਜਾਬੀ 'ਚ ਗੱਲ ਕਰੀਏ?
नहीं, ਪੰਜਾਬੀ नहीं आती।
ਪੰਜਾਬੀ ਘੱਟ ਆਉਂਦੀ ਆ?
हिंदी बोलता हूँ।
ਇਹ ਨਾ ਜੀ ਅਸਲ ਵਿੱਚ ਫੌਜ ਦੇ ਕੋਲ ਹੀ ਰਿਹਾ 2-2.5 ਮਹੀਨੇ ਤੇ ਹੁਣ ਪੜ੍ਹਨ ਵੀ ਲੱਗ ਗਿਆ ਸਕੂਲ 'ਚ ਤੇ ਜ਼ਿਆਦਾਤਰ ਉੱਥੇ ਹਿੰਦੀ ਬੋਲਦੇ ਆ।
ਅੱਛਾ। ਅੱਛਾ।
ਤੇ ਬਸ ਜਿੱਦਾਂ ਕਿਤੇ ਇੰਟਰਵਿਊ ਹੋ ਰਹੀ ਹੈ 3-4 ਦਿਨ ਤੋਂ, ਮਤਲਬ ਬੱਚਾ ਹੈ ਹਨਾ, ਤੇ ਉਹਦੇ 26 ਤੋਂ ਲਗਾਤਾਰ ਉਹਦੀ ਜ਼ੁਬਾਨ ਤੇ ਹੀ ਹਿੰਦੀ ਚੜ੍ਹ ਗਈ ਤੇ ਪਰ ਉਹ ਹਿੰਦੀ ਬੋਲਣੀ ਹੁਣ ਮਹਿਸੂਸ ਕਰਦਾ ਸੌਖੀ, ਪਰ ਓਵਰਆਲ ਤਾਂ ਪੰਜਾਬੀ ਬੋਲਦਾ ਘਰੇ।
ਅੱਛਾ। ਹਾਂ। ਅੱਛਾ। ਅੱਛਾ। ਨਹੀਂ, ਚਲੋ ਕੋਈ ਨਾ, ਆਪਾਂ ਚਲੋ ਜਿਵੇਂ ਬੱਚਾ ਕੰਫਰਟ ਆ ਹਨਾ, ਆਪਾਂ ਉਵੇਂ ਹੀ ਕਵਾਂਗੇ। ਤੇ ਫਿਰ ਸ਼ਰਵਣ, ਜਦੋਂ ਖਤਮ ਹੁੰਦਾ ਆਪਰੇਸ਼ਨ ਸੰਦੂਰ ਤੇ ਫਿਰ ਫੌਜੀ ਘਰੇ ਆਏ ਸੀਗੇ?
हाँ जी, ਆਂਦੇ ਸੀ।
ਕੀ ਬੋਲੇ ਸੀ?
मैं भी उनसे मिलने जाता था।
ਉਹ ਫਿਰ ਕੀ ਕੀ ਕਹਿੰਦੇ ਸੀ ਘਰੇ ਆ ਕੇ?
वो तो कभी भी नहीं आए थे, पर मैं जाता था उनसे मिलने।
ਅੱਛਾ, ਜਦੋਂ ਤੁਸੀਂ ਉਹਨਾਂ ਨੂੰ ਮਿਲਣ ਜਾਂਦੇ ਸੀ ਫਿਰ ਕੀ ਕਹਿੰਦੇ ਸੀ?
वो तो कोई नहीं कहते, कहते थे आज तो आ गए हमारे पास।
ਅੱਛਾ, ਠੀਕ ਹੈ।
हाँ जी।
ਤੋ ਜਦੋਂ ਫਿਰ ਤੁਹਾਨੂੰ ਕਿਤੇ ਫੋਨ ਆਇਆ ਕਿ ਤੁਹਾਡੀ ਬਹਾਦਰੀ ਲਈ ਤੁਹਾਨੂੰ ਜਿਹੜਾ ਰਾਸ਼ਟਰਪਤੀ ਐਵਾਰਡ ਮਿਲਣਾਗਾ, ਉਹ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
वो हमारे हमको फ़ोन आया था।
ਕੀ ਬੋਲੇ?
वो बोले राष्ट्रपति और नरेंद्र मोदी जी ने मिलना है। हाँ जी, हाँ जी।
ਅੱਛਾ, ਓਕੇ, ਠੀਕ ਹੈ। ਤੇ ਜਦੋਂ ਫਿਰ ਰਾਸ਼ਟਰਪਤੀ ਨੇ ਤੁਹਾਨੂੰ ਮੈਡਲ ਦਿੱਤਾ, ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੁਹਾਨੂੰ ਮਿਲਦੇ ਨੇ, ਫਿਰ ਉਹਨਾਂ ਨਾਲ ਕੀ ਗੱਲਬਾਤ ਹੁੰਦੀ ਆ?
उन्होंने ये पूछा था आपने क्या किया था मिशन सिंदूर में। हाँ जी।
ਤੇ ਫਿਰ ਤੁਸੀਂ ਕੀ ਆਖਿਆ?
मैंने बोला जब मिशन सिंदूर शुरू हुआ था हमारे गांव में फौजी आए थे, मैंने उनकी सेवा की थी, दूध चाय लस्सी लेके जाता था।
ਅੱਛਾ, ਤੇ ਨਹੀਂ ਠੀਕ ਵਜਣ ਕਿ ਜਦੋਂ ਮੋਦੀ ਨਾਲ ਗੱਲ ਕਰ ਰਹੇ ਸੀਗੇ ਤੁਸੀਂ ਪੂਰਾ ਖੁੱਲ੍ਹ ਕੇ, ਤੁਹਾਨੂੰ ਕੋਈ ਇਹ ਨਹੀਂ ਲੱਗਿਆ ਸੀ ਵੀ ਦੇਸ਼ ਦਾ ਪ੍ਰਧਾਨ ਮੰਤਰੀ ਬੈਠਾ ਯਾਰ, ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ, ਪ੍ਰਾਊਡ ਫੀਲ ਹੋਇਆ?
हाँ जी। नहीं।
ਅੱਛਾ, ਠੀਕ ਹੈ।
हाँ जी।
ਸੋ ਇਹ ਸੀ ਸਾਡੇ ਨਾਲ ਉਹ ਬੱਚਾ ਸ਼ਵਨ, ਜਿਸ ਨੂੰ ਰਾਸ਼ਟਰਪਤੀ ਐਵਾਰਡ ਦਿੱਤਾ ਗਿਆ ਹੈਗਾ ਆਪਰੇਸ਼ਨ ਸੰਦੂਰ ਦੇ ਦੌਰਾਨ। ਜਿਹੜਾ ਫੌਜੀ ਆ, ਫੌਜੀਆਂ ਨੂੰ ਇਹ ਬੱਚਾ ਜਿਹੜਾ ਰਾਸ਼ਨ ਪਾਣੀ ਪਹੁੰਚਦਾ ਕਰਦਾ ਰਿਹਾ ਸੀ ਬਿਨਾਂ ਡਰ ਤੋਂ। ਇਸ ਸ਼ਵਨ ਦੇ ਮਾਂ-ਬਾਪ ਵੀ ਸਾਡੇ ਨਾਲ ਨੇ, ਉਹਨਾਂ ਦੇ ਫਾਦਰ ਨੇ, ਗੱਲਬਾਤ ਕਰ ਲੈਂਦੇ ਆ ਕਿ ਸ਼ਵਨ ਦੇ ਫਾਦਰ ਹੋਣਾ ਨਾਲ ਗੱਲਬਾਤ ਕਰਦੇ ਹਾਂ ਸ਼ਵਨ ਦੇ ਫਾਦਰ ਨਾਲ। ਜੀ, ਤੁਸੀਂ ਜਦੋਂ ਆਪਰੇਸ਼ਨ, ਇੱਧਰ ਆ ਜਾਓ ਜੀ, ਕੋਈ ਨਾ ਕੋਈ, ਜਦੋਂ ਆਪਰੇਸ਼ਨ ਸੰਦੂਰ ਹੁੰਦਾ ਜੀ, ਸ਼ਵਨ ਜਾਂਦਾ ਗਾ ਫੌਜੀਆਂ ਲਈ ਲੈ ਕੇ ਚਾਹ ਪਾਣੀ, ਤੁਹਾਨੂੰ ਨਹੀਂ ਲੱਗਦਾ ਸੀ ਕਿ ਯਾਰ ਛੋਟਾ ਬੱਚਾ ਹੈਗਾ, ਇੰਨੀ ਦੂਰ ਜਾਂਦਾ?
ਠੀਕ ਆ ਭਾਜੀ। ਨਹੀਂ ਜੀ, ਸਾਨੂੰ ਨਹੀਂ ਲੱਗਦਾ।
ਅੱਛਾ, ਨਾ ਕਿਤੇ ਡਰ ਨਹੀਂ ਲੱਗਿਆ ਕਿ ਯਾਰ ਸਾਡਾ ਛੋਟਾ ਬੱਚਾ ਕਿਤੇ ਕੋਈ ਹੋਣੀ ਨਾ ਵਾਪਰ ਜੇ?
ਹਾਂਜੀ। ਨਹੀਂ ਜੀ, ਡਰ ਕਦੇ ਵੀ ਨਹੀਂ ਲੱਗਿਆ ਸੀਗਾ ਜੀ।
ਅੱਛਾ,
ਹਾਂਜੀ, ਤੋ ਇਹ ਉਹਨੇ ਕਿਹਾ ਮੈਂ ਜਾਣਾ ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਆਵਦੀ ਮੰਮਾ ਕੋਲੋਂ ਦੁੱਧ ਚਾਹ ਬਣਵਾ ਕੇ ਲੈ ਜਾਂਦਾ ਸੀਗਾ।
ਸਾਰੇ ਲੋਕ ਤਾਂ ਉਦੋਂ ਜਿਹੜੇ ਬਾਰਡਰਾਂ ਤੋਂ ਪਿੱਛੇ ਨੂੰ ਆ ਰਹੇ ਸੀ, ਕੋਈ ਸਮਾਨ ਚੱਕ ਕੇ ਟਰੱਕਾਂ 'ਚ ਲੈ ਕੇ, ਕੋਈ ਟਰਾਲੀਆਂ 'ਚ ਲੈ ਕੇ, ਪਰ ਉਦੋਂ ਇਹ ਨਿੱਕਾ ਜਿਹਾ ਸ਼ਵਨ ਜਿਹੜਾ ਚੌਥੀ 'ਚ ਪੜ੍ਹਦਾ ਗਾ, ਇਹ ਫੌਜਾਂ ਲਈ ਰੋਟੀ ਪਾਣੀ ਲੈ ਕੇ ਜਾ ਰਿਹਾ ਸੀ।
ਜਦੋਂ ਸਾਡੀ ਸੁਰੱਖਿਆ ਲਈ ਆਰਮੀ ਲੱਗ ਗਈ ਤਾਂ ਫਿਰ ਸਾਨੂੰ ਡਰ ਹੀ ਨਹੀਂ ਰਿਹਾ ਜੀ। ਜਦੋਂ ਸਾਡੀ ਸੁਰੱਖਿਆ ਲਈ ਆਈ ਤਾਂ ਅਸੀਂ ਵੀ ਕਿਹਾ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਹੈਗੇ ਅਤੇ ਜੋ ਵੀ ਉਹਨਾਂ ਨੂੰ ਰੋਟੀ ਪਾਣੀ ਦੁੱਧ ਦੀ ਚੀਜ਼ ਦੀ ਲੋੜ ਹੋਈ ਅਸੀਂ ਉਹਨਾਂ ਤੱਕ ਪਹੁੰਚਾਵਾਂਗੇ।
ਅੱਛਾ, ਰਾਸ਼ਟਰਪਤੀ ਐਵਾਰਡ ਪ੍ਰਾਪਤ ਕਰਨ ਦੇ ਲਈ ਬਹੁਤ ਉਮਰ ਲੱਗ ਜਾਂਦੀ ਹੈ, ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕਰਨੀਆਂ ਪੈਂਦੀਆਂ, ਬਹੁਤ ਵੱਡੇ ਕੰਮ ਕਰਨੇ ਪੈਂਦੇ ਨੇ, ਪਰ ਤੁਹਾਡੇ ਚੌਥੀ 'ਚ ਪੜ੍ਹਦੇ ਬੱਚੇ ਨੂੰ ਰਾਸ਼ਟਰਪਤੀ ਐਵਾਰਡ ਮਿਲ ਗਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਿਲੇ ਨੇ ਸਪੈਸ਼ਲੀ ਤੌਰ 'ਤੇ, ਕਿਵੇਂ ਮਹਿਸੂਸ ਹੁੰਦਾ ਕਿ ਇੱਕ ਛੋਟੇ ਜਿਹੇ ਬੱਚੇ ਦੀ ਸਾਡੀ ਏਡੀ ਪ੍ਰਾਪਤੀ ਆ?
ਹਾਂਜੀ। ਬੜੀ ਖੁਸ਼ੀ ਵਾਲੀ ਗੱਲ ਹੈ ਵੀ ਇੰਨੀ ਛੋਟੀ ਉਮਰ 'ਚ ਇੰਨਾ ਵੱਡਾ ਉਹਨੇ ਆਪਦਾ ਨਾਮ ਕਮਾਇਆ ਅਤੇ ਨਾਮ ਰੋਸ਼ਨ ਕੀਤਾ, ਸਾਡੇ ਵਾਸਤੇ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ।
ਜਦੋਂ ਰਾਸ਼ਟਰਪਤੀ ਐਵਾਰਡ ਮਿਲਦਾ ਹੈਗਾ, ਇਹਦੇ ਨਾਲ ਕੋਈ ਰਾਸ਼ੀ ਵੀ ਮਿਲਦੀ ਹੁੰਦੀ ਹੈ ਕਿ ਇਕੱਲਾ ਇਹ ਬਸ ਮੈਡਲ ਹੀ ਮਿਲਦਾ ਹੈਗਾ?
ਨਹੀਂ, ਇਹੀ ਮੈਡਲ ਤੇ ਇੱਕ ਦੂਜਾ ਮਿਲਦਾ, ਸਰਟੀਫਿਕੇਟ ਮਿਲਦਾ ਬਸ।
ਸਰਟੀਫਿਕੇਟ ਮਿਲਦਾ।
ਹਾਂਜੀ, ਰਾਸ਼ੀ ਨਹੀਂ ਮਿਲਦੀ ਜੀ।
ਚਲੋ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਰਾਸ਼ਟਰਪਤੀ ਅਵਾਰਡ ਜਿੱਤਿਆ। ਸੋ ਅੱਜ ਸ਼ਵਨ ਤੇ ਉਸਦੇ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈ, ਉਮੀਦ ਆ ਤੁਹਾਨੂੰ ਜਿਹੜੀ ਗੱਲਬਾਤ ਪਸੰਦ ਆਏਗੀ। ਕੈਮਰਾ ਪਰਸਨ ਕੁਲਜਿੰਦਰ ਸੂਦ ਦੇ ਨਾਲ ਚੰਡੀਗੜ੍ਹ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।